ਮੁੱਖ ਮੰਤਰੀ ਬਾਦਲ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਸਿੱਖ ਪ੍ਰਚਾਰਕ ਤੇ ਜਥੇਬੰਦੀਆਂ ਨੂੰ ਚੰਡੀਗੜ੍ਹ ਦਾਖਲ ਹੋਣ ਤੋਂ ਪਹਿਲਾਂ ਹੀ ਮੋਹਾਲੀ 'ਚ ਰੋਕਿਆ ਗਿਆ, ਲਾਇਆ ਧਰਨਾ। ਸਿੱਖ ਜਥੇਬੰਦੀਆਂ ਕਰ ਰਹੀਆਂ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ 'ਚ ਗ੍ਰਿਫਤਾਰ ਸਿੱਖ ਨੌਜਵਾਨਾਂ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਦੀ ਤੁਰੰਤ ਰਿਹਾਈ ਦੀ ਮੰਗ। ਸਰਕਾਰ ਨੇ ਕਿਹਾ, ਸੱਚ ਸਾਹਮਣੇ ਆਏ ਬਿਨਾਂ ਨਹੀਂ ਕਰ ਸਕਦੇ ਰਿਹਾਅ।
ਅਸੀਂ ਆਪਣੀ ਜ਼ਿੰਮੇਵਾਰੀ ਤੇ ਇਹ ਕਹਿੰਦੇ ਆ ਕਿ ਜੇ ਸਰਕਾਰ ਨੇ ਟੈਸਟ ਕਰਨਾ ਸੀ ਕਰਵਾ ਦਿਆਂਗੇ, ਪਰ ਨੌਜਵਾਨਾਂ ਨੂੰ ਅਸੀਂ ਕਸਟਡੀ 'ਚ ਨਹੀਂ ਰਹਿਣ ਦਿਆਂਗੇ, ਨੌਜਵਾਨਾਂ ਨੂੰ ਅਸੀਂ ਰਿਹਾ ਕਰਵਾਉਣਾ।
ਤੁਰੰਤ ਨਹੀਂ ਛੱਡਿਆ ਜਾ ਸਕਦਾ ਜਿੰਨੀ ਦੇਰ ਉਹ ਕੰਸੈਂਟ ਤੋਂ ਲਾਈ ਡਿਟੈਕਟਰ ਰਾਹੀਂ ਸੱਚ ਸਾਹਮਣੇ ਨਹੀਂ ਆਉਂਦਾ। ਜੇ ਉਹ ਲਾਈ ਡਿਟੈਕਟਰ ਦੇ ਵਿੱਚ ਨਿਰਦੋਸ਼ੀ ਪਾਏ ਗਏ ਤਾਂ ਕਿਸੇ ਵੀ ਕੀਮਤ ਤੇ ਸਰਕਾਰ ਉਹਨਾਂ ਨੂੰ ਇੱਕ ਮਿੰਟ ਵੀ ਨਹੀਂ ਰੱਖੇਗੀ।
ਬਰਗਾੜੀ 'ਚ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਦੇ ਮੁਲਜ਼ਮ ਰੁਪਿੰਦਰ ਸਿੰਘ ਨੂੰ ਪੀਜੀਆਈ ਤੋਂ ਡਿਸਚਾਰਜ ਕਰ ਭੇਜਿਆ ਗਿਆ ਫਰੀਦਕੋਟ ਮਾਡਰਨ ਜੇਲ੍ਹ। ਰੀੜ੍ਹ ਦੀ ਹੱਡੀ ਦੇ ਇਲਾਜ ਲਈ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ ਸੀ। ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਨੂੰ ਪ੍ਰੋਡਕਸ਼ਨ ਵਾਰੰਟ ਤੇ ਫਰੀਦਕੋਟ ਅਦਾਲਤ ਵਿੱਚ ਸ਼ਨੀਵਾਰ ਨੂੰ ਕੀਤਾ ਜਾਏਗਾ ਪੇਸ਼। ਨਹੀਂ ਹਟਾਏ ਜਾਣਗੇ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਦਾ ਬਿਆਨ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਤੇ ਬਾਅਦ ਵਿੱਚ ਰੱਦ ਕਰਨ ਦੇ ਮਾਮਲੇ 'ਚ ਪੰਜ ਪਿਆਰਿਆਂ ਨੇ ਦਿੱਤੇ ਸੀ ਜਥੇਦਾਰਾਂ ਨੂੰ ਹਟਾਉਣ ਦੇ ਨਿਰਦੇਸ਼। ਬੀਜੇਪੀ ਨੇਤਾ ਅਨਿਲ ਜੋਸ਼ੀ ਨੇ ਪੰਜਾਬ ਵਿੱਚ ਫੈਲੀ ਅਸਥਿਰਤਾ 'ਚ ਵਿਰੋਧੀ ਧਿਰਾਂ ਦੀ ਸ਼ਮੂਲੀਅਤ ਤੋਂ ਕੀਤਾ ਇਨਕਾਰ। ਕਿਹਾ, ਕਈ ਮੰਤਰੀਆਂ ਤੇ ਲੀਡਰਾਂ ਦੀ ਧੱਕੇਸ਼ਾਹੀ ਨੇ ਲੋਕਾਂ ਨੂੰ ਸੜਕਾਂ ਤੇ ਉਤਰਨ ਲਈ ਕੀਤਾ ਮਜਬੂਰ, ਲੋਕਾਂ ਦੇ ਗੁੱਸੇ ਨੂੰ ਠਹਿਰਾਇਆ ਜਾਇਜ਼।
ਰਾਜ ਹੁੰਦਾ ਨਾ, ਜਿਹੜੀ ਲੋਕਤੰਤਰ ਹੁੰਦਾ, ਉਹਦੇ 'ਚ ਤਾਂ ਅਸੀਂ ਸੇਵਾਦਾਰ ਬਣਦੇ ਹਾਂ ਜੇ ਮਿਨਿਸਟਰ ਵੀ ਬਣ ਜਾਈਏ। ਅਸੀਂ ਇਹ ਨਹੀਂ ਆ ਵੀ ਅਸੀਂ ਮਤਲਬ ਜੋ ਮਰਜ਼ੀ ਕਰ ਸਕਦੇ ਹਾਂ। ਕਈ ਲੀਡਰਾਂ ਨੇ, ਕਈ ਮਿਨਿਸਟਰਾਂ ਨੇ ਵੀ ਓਵਰ ਪਾਵਰ ਹੋ ਕੇ ਮਤਲਬ ਜਿਹੜਾ ਵਾ ਆਪਣੇ ਹਿਸਾਬ ਨਾਲ ਸਿਸਟਮ ਚਲਾਉਣ ਦੀ ਸਮੇਂ ਦੇ ਉੱਤੇ ਕੋਸ਼ਿਸ਼ ਕੀਤੀ ਹੈ।
ਪੰਜਾਬ ਪੁਲਿਸ ਦੇ ਕੰਮਕਾਰ 'ਚ ਸਿਆਸੀ ਦਖਲ ਅੰਦਾਜ਼ੀ ਰੁਕੇ, ਬਾਦਲ ਪਰਿਵਾਰ ਦੀ ਸੁਰੱਖਿਆ 'ਚ ਲੱਗੇ ਪੁਲਿਸ ਕਰਮੀ ਲੋਕਾਂ ਦੀ ਸੇਵਾ 'ਚ ਲਗਾਏ ਜਾਣ। ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਹਾਲਾਤਾਂ ਲਈ ਸਰਕਾਰ ਨੂੰ ਠਹਿਰਾਇਆ ਜ਼ਿੰਮੇਵਾਰ। ਕਾਂਗਰਸ ਵੱਲੋਂ ਰਖਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵਿੱਚ ਸ਼ਾਮਲ ਹੋਣ ਪਹੁੰਚੇ ਸੀ ਸ਼੍ਰੀ ਹਰਿਮੰਦਰ ਸਾਹਿਬ।
ਚੀਫ ਮਿਨਿਸਟਰ ਪੰਜਾਬ ਪੰਜ, ਦਸ, ਪੰਦਰਾਂ ਬੰਦਿਆਂ ਨਾਲ ਉਹਨਾਂ ਦੀ ਜਾਂ ਵੀਹ ਬੰਦਿਆਂ ਨਾਲ ਸੌਰ ਸਕਦਾ, ਛੇ ਛੇ ਸੌ ਬੰਦਾ ਤੁਸੀਂ ਰੱਖਿਆ। ਜਿੰਨੇ ਵੀ ਲੋਕ ਸਿਕਿਉਰਿਟੀ ਪਰਪਸਸ ਦੇ ਉੱਤੇ ਲੱਗੇ ਨੇ, ਉਹਨਾਂ ਨੂੰ ਮਿਨੀਮਾਈਜ਼ ਕਰੋ। ਪੁਲਿਸ ਨੂੰ ਕੰਪਲੀਟਲੀ ਡੀ ਉਹਨਾਂ ਦਾ ਜਿਹੜਾ ਹੈ ਟੁੱਟਿਆ ਹੋਇਆ ਕਮਾਂਡ ਵਾਪਸ ਕਰ ਤੇ ਡੀ ਪੋਲੀਟੀਕਲਾਈਜ਼ ਕਰ।